ਫੇਰ ਕਿੱਥੇ ਚਲੇ ਜਾਣਾ ਵਾ? ਬਾਕੀ ਜਿੱਥੇ ਸਾਡੀ ਲੜਾਈ ਅਸੀਂ ਕਰ ਲਾਂਗੇ ਗੱਲ, ਤੁਸੀਂ ਸ਼ਾਂਤੀ ਵਰਤਾਓ। ਆ ਬੈਠੇ ਆ, ਆ ਜਾਣਗੇ ਆਪਣੇ ਆਪ। ਆਊਗਾ ਇੱਥੇ ਐਸਐਸਪੀ ਸਾਹਿਬ ਆਊਗਾ, ਡਿਪਟੀ ਸਾਹਿਬ, ਐਸਡੀਐਮ ਸਾਹਿਬ ਆਊਗਾ, ਆ ਜਾਣ, ਕਰਾਂਗੇ ਗੱਲ। ਆਹ ਦਸ਼ਾ ਵਾ, ਰਾਤ ਕੋਈ ਗੱਲ ਕਰਨੀ ਆ, ਦਿਨ ਚੜ੍ਹਦੇ ਨੂੰ ਕੋਈ ਗੱਲ ਆ। ਇਹ ਬੱਚਿਆਂ ਨੇ ਆਉਣਾ ਹੀ ਆ, ਮੁਲਾਜ਼ਮਾਂ ਨੇ ਕਰ ਲੈਣ, ਕਿੰਨੇ ਆਗੂ ਗ੍ਰਿਫਤਾਰ ਕਰਦੇ ਆ। ਇਸ ਕਰਕੇ ਬਿਲਕੁਲ ਸ਼ਬਦੀ ਜੰਗ ਦੀ ਲੋੜ ਨਹੀਂ। ਇਹ ਸੜਕ, ਅਸੀਂ ਸੜਕ ਕਦੋਂ ਰੋਕ ਰਹੇ ਆ? ਅਸੀਂ ਕਹਿੰਦੇ ਪੈਸੇ ਦੇ ਦਿਓ ਸਾਨੂੰ। ਕੀ ਦਿਓ? ਰੇਟ ਦਿਓ, ਯੋਗ ਮੁਆਵਜ਼ਾ। ਆਹ 36 ਕਰੋੜ 36 ਲੱਖ ਰੁਪਈਆ ਕਿਹੜਾ ਕਿਹੜਾ ਪੈਸਾ?
ਉਹ ਆਪਣੇ ਘਰ ਢਵਾਓ, ਤੁਹਾਨੂੰ ਪਤਾ ਲੱਗੇ।
ਖਾਸ ਕਰਕੇ ਪ੍ਰਸ਼ਾਸਨ ਦੇ ਤੁਹਾਡੇ ਨਾਲ ਧੱਕਾਸ਼ਾਹੀ।
ਢਵਾਓ ਆਪਣੇ ਘਰ, ਤੁਹਾਨੂੰ ਪਤਾ ਲੱਗੇ ਲੋਕਾਂ ਦੇ ਹੱਕ ਕਿੱਦਾਂ ਖੋਈਦੇ ਆ।
ਬਹਿ ਜਾਓ,
ਜਿੰਦਾਬਾਦ, ਜਿੰਦਾਬਾਦ।
ਪਿੱਛੇ ਕੀਤਾ ਤੁਸੀਂ, ਚਲੋ ਕੋਈ ਗੱਲ ਨਹੀਂ, ਕਰ ਲਿਆ।
ਮੁਰਦਾਬਾਦ, ਮੁਰਦਾਬਾਦ।
ਜੰਮੇ ਕੋਈ ਨਾ ਜੰਮੇ।
ਕਿੱਥੋਂ ਆ ਗਈ ਕਿਤੇ ਬਦਲਾ ਦੇ ਚੱਕਰਾਂ।
ਸੁਣੋ ਸੁਣੋ, ਬਹਿ ਜਾਓ, ਬਹਿ ਜਾਓ।
ਫਤਿਹ। ਪਿੰਡ ਚੀਮਾ ਖੁੱਡੀ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਦਿੱਲੀ ਕਟੜਾ ਐਕਸਪ੍ਰੈਸ ਵੇ ਤੇ ਕਿਸਾਨ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਵਾਸਤੇ ਵੱਡੀ ਪੱਧਰ ਤੇ ਜ਼ਿਲ੍ਹਾ ਗੁਰਦਾਸਪੁਰ ਇਕੱਠਾ ਹੋ ਕੇ ਸਵੇਰ ਤੋਂ ਮਨੇਰ ਸਾਰ ਤੋਂ ਵੱਡੀ ਪੱਧਰ ਤੇ ਆ ਰਹੇ ਆ। ਕਿਸਾਨ ਪਹੁੰਚ ਚੁੱਕੇ ਆ ਆਪਣੀ ਹੋਂਦ
ਮੁੜ ਜਾਓ ਜਾਣਾ, ਮੁੜ ਜਾ।
ਬਚਾਉਣ ਵਾਸਤੇ।
ਓਏ
ਬਹਿ ਜਾਓ।
ਉਹਨਾਂ ਨੇ ਆਪਣਾ ਕੰਮ ਕਰਦੇ, ਅਸੀਂ ਆਪਣਾ ਕਰਨਾ।
ਇਹ ਨਾਲ ਸ਼ਬਦੀ ਜੰਗ ਦੀ ਲੋੜ ਨਹੀਂ।
ਸਾਰੇ ਬਹਿ ਜਾਓ, ਕੋਈ
ਰਾਤ ਵੀ ਐਸਐਸਪੀ ਸਾਹਿਬ ਕੋਲ, ਐਸਡੀਐਮ, ਦੋਨੋਂ ਐਸਡੀਐਮ ਡੇਰਾ ਬਾਬਾ ਨਾਨਕ ਦੇ
ਕਿ ਤੁਸੀਂ ਸਾਡੇ ਉੱਤੇ ਚੜੋ,
ਥੋੜਾ ਪਿੱਛੇ ਹੋ ਜਾਓ ਜੀ।
ਹੋਰ ਪਿੱਛੇ ਕਰੋ।
ਦੌੜ ਚੱਲੇ ਆ।
ਅਸੀਂ
ਹੋਰ ਪਿੱਛੇ ਕਰੋ।
ਅਸੀਂ ਕਿਹੜਾ ਦੌੜਨਾ ਵਾ ਇੱਥੋਂ ਵੀ ਦੌੜ ਜਾਣਾ ਵਾ।
ਸਾਹਿਬ ਕਰਾਉਂਦੇ ਆਪੇ।
ਜੋ ਤੁਹਾਡੀ ਮਨਸ਼ਾ ਵਾ ਤੁਸੀਂ
ਥੱਲੇ ਥੱਲੇ ਆਇਓ, ਥੱਲੇ ਨੂੰ।
ਆ ਥੱਲੇ ਹੋ ਜਾਓ।
ਇੱਧਰ ਨਾ।
ਓਏ, ਫੜਨ ਦੇ ਇਰਾਦਿਆਂ ਚ ਆਏ ਨੇ ਇਹਨਾਂ ਨੇ।
ਕੋਈ ਗੱਲ ਨਹੀਂ ਯਾਰ, ਫੋਰਸ ਤੈਨੂੰ ਫੜਨ ਡਈ ਆ।
ਫੜੇ ਮੂੰਹ ਤੁਹਾਡਾ, ਤੁਹਾਡਾ ਫੜੇ ਮੂੰਹ ਤੁਹਾਡਾ।
ਥੱਲੇ ਚਲੋ, ਥੱਲੇ।
ਕੋਈ ਸ਼ਰਮ ਕਰੋ ਥੋੜੀ ਬਹੁਤੀ। ਭਾਲ ਜਾ ਟੱਟੂਓ, ਭਾਲ ਜਾ ਟੱਟੂਓ।
ਬਾਰੀ ਖੋਲ।
ਉਹ ਟਰੈਕਟਰ ਟਰਾਲੀ ਵੱਖਰੇ ਵੱਖਰੇ ਰੇੜ ਕੇ।
ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁੱਤ।